ਇੱਕ ਵੱਡੇ ਪੱਧਰ ਤੇ ਉਗਰਾਹਾਂ ਜਥੇਬੰਦੀ 'ਚ ਜਿਹੜੀਆਂ ਔਰਤਾਂ ਦੀ ਸ਼ਮੂਲੀਅਤ ਹੈ, ਪਰ ਹੋਰ ਕਿਸੇ ਜਥੇਬੰਦੀ ਦੇ ਵਿੱਚ ਔਰਤਾਂ ਜਿਹੜੀਆਂ ਘੱਟ ਦਿਖਾਈ ਦਿੰਦੀਆਂ ਨੇ, ਕੀ ਕਾਰਨ ਸਮਝਦੇ ਹੋ?
ਦੇਖੋ ਕੁਲਦੀਪ, ਸਾਡੀ ਜਥੇਬੰਦੀ ਔਰਤਾਂ ਦੇ ਲੜਨ ਨੂੰ ਅਸੀਂ ਕਹਿਣ ਨੂੰ ਭਾਵੇਂ ਕੋਈ ਕੁਛ, ਅਸੀਂ ਬਾਬੇ ਨਾਨਕ ਦੇ ਉਸ ਫਲਸਫੇ ਤੇ ਚੱਲਦੇ ਹਾਂ।
ਹੂੰ।
ਬਾਬੇ ਨਾਨਕ ਨੇ ਸਾਡੇ ਗੁਰਬਾਣੀ 'ਚ ਲਿਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਹੂੰ।
ਔਰਤ ਨੂੰ ਸਨਮਾਨ ਦਾ ਦਰਜਾ ਦਿੱਤਾ ਹੋਇਆ। ਅਸੀਂ ਇਹ ਸਮਝਦੇ ਹਾਂ ਵੀ ਔਰਤ ਨੂੰ ਸਨਮਾਨ ਦਾ ਦਰਜਾ ਦੇ ਕੇ ਔਰਤ ਜੇ ਘਰ ਦੇ ਕੰਮਾਂ 'ਚ ਆਪਦਾ ਹਿੱਸਾ ਪਾਉਂਦੀ, ਸੰਘਰਸ਼ ਕਿਉਂ ਨਹੀਂ ਹਿੱਸਾ ਪਾ ਸਕਦੀ?
ਹੂੰ।
ਅਸੀਂ ਔਰਤਾਂ ਨੂੰ ਜਾਗਰੂਕ ਕਰਨਾ ਚਾਹੁੰਦੇ। ਅਸੀਂ ਤਾਂ ਸਮਝਦੇ ਹਾਂ ਵੀ ਸਮਾਜ ਦੇ ਦੋ ਪਹੀਏ ਆ ਇਹ, ਜੇ ਬਰਾਬਰ ਔਰਤਾਂ ਨਹੀਂ ਆਉਂਦੀਆਂ ਕੋਈ ਸੰਘਰਸ਼ ਜਿੱਤੇ ਨਹੀਂ ਜਾ ਸਕਦਾ। ਅਸੀਂ ਤਾਂ ਮੁੱਢ ਤੋਂ ਲੈ ਕੇ ਔਰਤਾਂ ਨੂੰ ਬਰਾਬਰ, ਅਸੀਂ ਪਿਛਲੇ ਖਾਸ ਕਰਕੇ ਸਾਡੇ ਜਿਹੜਾ ਇਜਲਾਸ ਹੋਇਆ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਦੋਂ ਤੋਂ ਕਾਜ ਕੱਢਿਆ ਹੋਇਆ ਵੀ ਔਰਤਾਂ ਦੀ ਸ਼ਮੂਲੀਅਤ ਘੋਲਾਂ ਦੇ ਵਿੱਚ ਬਰਾਬਰ ਲੈ ਕੇ ਆਉਣੀ ਹੈ।
ਹੂੰ।
ਤੇ ਇਹ ਸਾਡਾ ਲਾਉਂਦੇ ਲਾਉਂਦੇ ਤੁਹਾਡੇ ਪੂਰੀ ਉਦਾਹਰਨ ਹੈ, ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਅੱਠ ਮਾਰਚ ਔਰਤ ਦਿਹਾੜਾ ਸੀ, ਪੈਂਹਠ ਸੱਤਰ ਹਜ਼ਾਰ ਔਰਤਾਂ ਸਾਡੇ ਪੰਜਾਬ ਦੇ ਵਿੱਚੋਂ ਗਈਆਂ, ਦੁਨੀਆ ਦੀਆਂ ਤਾਂ ਉੱਥੇ ਨਿਗਾਹ ਲੱਗੀਆਂ ਹੋਈਆਂ ਸੀਗੀਆਂ।
ਹੂੰ। ਹੂੰ। ਹੂੰ।
ਦੁਨੀਆ ਦੇ ਵੱਡੇ ਵੱਡੇ ਜਿਹੜੇ ਮਤਲਬ ਉਹ ਮੀਡੀਆ ਸੀਗਾ ਜਿਹੜਾ, ਉਹ ਵੀ ਹੈਰਾਨ ਰਹਿ ਗਏ ਵੀ ਇੰਨੀਆਂ ਔਰਤਾਂ ਯਾਰ ਪੰਜਾਬ ਚੋਂ ਆ ਕੇ ਦਿੱਲੀ ਦੇ ਵਿੱਚ ਔਰਤ ਦਿਹਾੜੇ ਤੇ। ਅਸੀਂ ਕਿਹਾ ਅਸੀਂ ਉਸ ਮਸਲੇ ਨੂੰ ਲੈ ਕੇ ਹੁਣ ਵੀ ਜਦੋਂ ਅਸੀਂ ਆਪਾਂ ਮੋਰਚਾ ਲਾ ਰਹੇ ਹਾਂ, ਅਸੀਂ ਔਰਤਾਂ ਦੀਆਂ ਵਿਸ਼ੇਸ਼ ਮੀਟਿੰਗਾਂ ਕਰਾ ਰਹੇ ਹਾਂ।
ਹੂੰ।
ਆ ਕੱਲ੍ਹ ਹੀ ਬਠਿੰਡੇ ਜ਼ਿਲ੍ਹੇ ਦੀ ਮੀਟਿੰਗ ਹੋ ਰਹੀ ਹੈ ਭੁੱਚੋ ਦੇ ਵਿੱਚ, ਤੁਹਾਨੂੰ ਰਿਪੋਰਟਾਂ ਮਿਲ ਜਾਣਗੀਆਂ, ਸੱਤ ਅੱਠ ਸੌ ਇਕੱਲੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ, ਆਈ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੈ।
ਹੂੰ।
ਅੱਜ ਪਟਿਆਲੇ ਦੀ ਹੋ ਰਹੀ ਹੈ ਆਈ ਬਾਅਦ ਮੀਟਿੰਗ। ਅਸੀਂ ਔਰਤਾਂ ਨੂੰ ਸਿੱਖਿਆ ਦੇ ਕਰਕੇ ਔਰਤਾਂ ਨੂੰ ਕਹਿ ਰਹੇ ਹਾਂ ਜਿਹੜੇ, ਕਿਉਂਕਿ ਔਰਤ ਦੂਹਰਾ ਦਾਬਾ ਝੱਲਦੀਆਂ, ਉਹ ਰਸੋਈ ਦਾ ਦਾਬਾ ਵੀ ਉਹਨਾਂ ਤੇ, ਮਰਦਾਵਾਂ ਦਾਬਾ ਉਹਨਾਂ ਤੇ ਹੈਗਾ, ਸਮਾਜਿਕ ਦਾਬਾ ਉਹਨਾਂ ਤੇ ਹੈਗਾ, ਆਰਥਿਕ ਦਾਬਾ ਤਾਂ ਸਾਰਿਆਂ ਤੇ ਸਾਂਝਾ, ਉਹ ਝੱਲਦੀਆਂ ਹੀ ਝੱਲਦੀਆਂ।
ਹੂੰ।
ਇਸ ਕਰਕੇ ਅਸੀਂ ਸਮਝਦੇ ਹਾਂ ਵੀ ਜਿਹੜਾ ਵਰਗ ਜਿੰਨਾ ਦਾਬਾ ਵੱਧ ਝੱਲਦਾ ਉਹਦਾ ਲੜਾਕੂ ਤੰਤ ਵੀ ਜ਼ਿਆਦਾ ਹੁੰਦਾ।
ਹੂੰ।
ਅਸੀਂ ਇਹ ਵੀ ਸਮਝਦੇ ਹਾਂ ਵੀ ਜਦੋਂ ਔਰਤਾਂ ਸਾਡੇ ਘੋਲਾਂ ਦੇ ਵਿੱਚ ਆਉਣਗੀਆਂ, ਸਾਡੇ ਉਹ ਛਤਰੀ ਵੀ ਬਣਦੀਆਂ।
ਹੂੰ।
ਸਾਡੇ ਜਿਹੜੇ ਇਕੱਲੇ ਕਦੇ ਕਦੇ ਉਦੋਂ ਸੁਣਿਆ ਨਹੀਂ ਹੁੰਦਾ, ਜਦੋਂ ਸੁਖਬੀਰ ਬਾਦਲ ਵੀ ਕਹਿੰਦਾ ਰਿਹਾ ਆ, ਹੁਣ ਭਗਵੰਤ ਮਾਨ ਵੀ ਕਹਿੰਦਾ ਵੀ ਇਹ ਤਾਂ ਵਿਹਲੜ ਹੈ, ਜਿੱਥੇ ਮਰਜ਼ੀ ਪੱਲੀ ਵਿਛਾ ਲੈਂਦੇ ਆ। ਆ ਪਿੱਛੇ ਕਹਿੰਦੇ ਸੀ ਨਾ ਵੀ ਇਹ ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇ, ਜਗ੍ਹਾ ਵੇਖ ਕੇ ਪੱਲੀ ਵਿਛਾ ਲੈਂਦੇ।
ਹੂੰ।
ਜੇ ਸਾਡੇ ਨਾਲ ਔਰਤਾਂ ਹੈ, ਸਾਨੂੰ ਇਹ ਗੱਲ ਨਹੀਂ ਕਹਿਣਗੇ, ਅਗਲੇ ਕਹਿਣਗੇ ਪਰਿਵਾਰਾਂ ਸਮੇਤ ਆਏ ਆ। ਜੇ ਔਰਤਾਂ ਆਉਣਗੀਆਂ ਉਹਨਾਂ ਨਾਲ ਬੱਚੇ ਆਉਂਦੇ ਆ।
ਹੂੰ।
ਇੱਕ ਗੱਲ। ਦੂਜੀ ਗੱਲ, ਜਦੋਂ ਸਾਡੇ ਨਾਲ ਔਰਤਾਂ ਹੋਣਗੀਆਂ, ਜੇ ਸਰਕਾਰ ਚਾਹੁੰਦਿਆਂ ਹੋਇਆਂ ਵੀ ਸਾਡੇ ਤੇ ਜ਼ਬਰ ਕਰਨਾ, ਜੇ ਔਰਤਾਂ ਵਿੱਚ ਉਹਨਾਂ ਦੀ ਸਿਆਸੀ ਬਦਨਾਮੀ ਜ਼ਿਆਦਾ ਹੁੰਦੀ ਹੈ, ਸਾਡੀ ਇਸ ਤਰ੍ਹਾਂ ਦੀ ਵੀ ਛਤਰੀ ਬਣਦੀਆਂ ਔਰਤਾਂ।
ਹੂੰ।
ਤੀਜੀ ਗੱਲ, ਜਦੋਂ ਔਰਤਾਂ ਕੋਲੇ ਕੋਈ ਗੱਲ ਜਾਂਦੀ ਆ, ਮੰਗ ਪੱਤਰ ਦੀ ਵਿਆਖਿਆ ਸੀ ਔਰਤਾਂ ਕੋਲ ਕੇ ਲੱਗਿਆ, ਚੁੱਲ੍ਹੇ ਚੁੱਲ੍ਹੇ ਤੇ ਗੱਲ ਜਾਊਗੀ, ਸਾਡੀ ਚਰਚਾ ਚੁੱਲ੍ਹੇ ਚੁੱਲ੍ਹੇ ਤੇ ਚੱਲੂ, ਬੱਚੇ ਬੱਚੇ ਦੀ ਜ਼ਬਾਨ ਤੇ ਚੱਲੂ ਵੀ ਆਹ ਮੰਗਾਂ ਮਸਲੇ ਆ। ਆਹ ਔਰਤਾਂ 'ਚ ਇੰਨੀ ਸ਼ਕਤੀ, ਅਸੀਂ ਸਮਝਦੇ ਹਾਂ ਔਰਤਾਂ 'ਚ ਮਰਦਾਂ ਨਾਲੋਂ ਪ੍ਰਚਾਰ ਕਰਨ ਦੇ ਮਾਮਲੇ ਦੇ ਵਿੱਚ ਬਹੁਤ ਵੱਡੀ ਸਮਰੱਥਾ ਹੈ।
ਹੂੰ।
ਔਰਤਾਂ ਦਾ ਸਾਡਾ ਆਪਦਾ ਤਜਰਬਾ ਹੈ, ਤੁਹਾਨੂੰ ਅਸੀਂ ਆਮ ਬੋਲਣ 'ਚ ਲਿਆਉਂਦੇ ਰਹੇ ਹਾਂ। ਮੇਰਾ ਖਿਆਲ ਵੀ ਇੰਟਰਵਿਊ 'ਚ ਮੈਂ ਪਹਿਲੀ ਵਾਰ ਕਹਿ ਰਿਹਾ ਗੱਲ, ਤੁਸੀਂ ਤਜਰਬਾ ਕਰਕੇ ਦੇਖ ਲਓ, ਜਦੋਂ ਮਰਦ ਸਫ਼ਰ ਕਰਦਾ ਬੱਸ ਤੇ ਪੰਜ ਸੱਤ ਕਿਲੋਮੀਟਰ ਜਾਵੇ, ਨਾਲ ਦੇ ਬੰਦੇ ਦਾ ਉਹਨੂੰ ਪਤਾ ਨਹੀਂ ਹੁੰਦਾ ਵੀ ਮੈਂ ਜਿਹਦੇ ਨਾਲੋਂ ਉੱਠਿਆ ਕੌਣ ਹੈ।
ਹੂੰ।
ਤੇ ਜਦੋਂ ਔਰਤ ਸਫ਼ਰ ਕਰਦੀ ਹੈ, ਉਹਨੂੰ ਨਾਲ ਦੀ ਔਰਤ ਦਾ ਪਤਾ ਹੁੰਦਾ ਵੀ ਕਿਹੜੇ ਪਿੰਡ ਤੋਂ ਆਈ ਹੈ, ਉਹਦੇ ਨਾਲ ਸਕੀਰੀ ਵੀ ਕੱਢ ਲੈਂਦੀ ਹੈ, ਕਿੱਥੇ ਜਾਣਾ ਭੈਣੇ, ਕਿੱਥੋਂ ਆਇਆ। ਇਹਨਾਂ 'ਚ ਆਹ ਸ਼ਕਤੀ ਹੈ ਇੱਕ ਦੂਜੇ ਨਾਲ ਮਿਲ ਮਿਲ ਬੈਠਣ ਦੀ, ਇੱਕ ਦੂਜੇ ਦੀ ਫਰੋਲਾ ਫਰਾਲੀ ਦੀ। ਇਸ ਕਰਕੇ ਔਰਤਾਂ ਦੀ ਸ਼ਕਤੀ ਨੂੰ ਅਸੀਂ ਸਮਝਦੇ ਹੋਏ ਵੀ ਬਰਾਬਰ ਦਾ, ਜੇ ਬਰਾਬਰਤਾ ਦਾ ਰਾਜ ਲੈ ਕੇ ਆਉਣਾ ਤਾਂ ਫਿਰ ਇਹਨੂੰ ਘੋਲਾਂ ਦੇ ਵਿੱਚ ਵੀ ਬਰਾਬਰ ਲਿਆਉਣਾ ਪਊ। ਅਸੀਂ ਇਹ ਸਿੱਖਿਆ ਚਲਾਉਂਦੇ ਹਾਂ, ਪੂਰੀ ਜ਼ੋਰਦਾਰ ਸਿੱਖਿਆ ਮੁਹਿੰਮ ਚਲਾਉਂਦੇ ਹਾਂ। ਔਰਤਾਂ ਇਸ ਕਰਕੇ ਸਾਡੇ ਨਾਲ ਆਉਂਦੀਆਂ, ਔਰਤਾਂ ਨੂੰ ਪਤਾ ਲੱਗਦਾ ਵੀ ਸਾਡਾ ਸਾਡੀ ਮੁਕਤੀ ਤਾਂ ਇੱਥੇ ਹੈ, ਸਾਡੇ ਬੱਚਿਆਂ ਦਾ ਭਵਿੱਖ ਇੱਥੇ ਹੈ। ਜਿਹੜੀਆਂ ਸਾਡੇ ਇੱਧਰ ਜਥੇਬੰਦੀ ਦੇ ਪ੍ਰਚਾਰ ਦੇ ਵਿੱਚ ਆ ਜਾਂਦੀਆਂ, ਉਹ ਜਥ ਸਾਡੀਆਂ ਔਰਤਾਂ, ਸਾਡੀਆਂ ਉਹ ਭੈਣਾਂ, ਉਹ ਬਾਬਿਆਂ ਦੇ ਲੜ ਨਹੀਂ ਲੱਗਦੀਆਂ, ਉਹ ਜਥੇਬੰਦੀ ਦੇ ਸੰਘਰਸ਼ਾਂ ਦਾ ਜਾਗ ਲੱਗਦਾ ਉਹਨਾਂ ਨੂੰ, ਉਹ ਸੰਘਰਸ਼ਾਂ ਦਾ ਜਾਗ ਥੱਲੇ ਬੱਚਿਆਂ ਨੂੰ ਲਾਉਂਦੀਆਂ।
ਹੂੰ
ਇਸ ਕਰਕੇ ਉਹਨਾਂ ਨੂੰ ਸਮਝ ਆ ਜਾਂਦੀ ਹੈ ਵੀ ਸਾਡੇ, ਕਿਉਂਕਿ ਤੁਸੀਂ ਕਿਸੇ ਵਰਗ ਨੂੰ, ਜਿਹੜਾ ਕੋਈ ਪੀੜਤ ਵਰਗ ਹੈ, ਉਹਨੂੰ ਜੋ ਮਰਜ਼ੀ ਸਮਝਾਉਣ ਲੱਗ ਜਾਓ, ਜੇ ਉਹਦੇ ਭਲੇ ਦੀ ਗੱਲ ਕਰੋਗੇ ਉਹ ਤੋਂ ਜੋ ਮਰਜ਼ੀ ਕਰਾ ਲਓ। ਅਸੀਂ ਦੱਸਦੇ ਹਾਂ ਵੀ ਸਾਡਾ ਭਲਾ ਤਾਂ ਇਹਦੇ 'ਚ ਪਿਆ, ਆਹ ਮੰਗਾਂ ਦਾ ਹੀ ਹੈ। ਹੁਣ ਜੇ ਅਸੀਂ ਕਹਿ ਰਹੇ ਹਾਂ ਵੀ ਖੇਤੀ ਪ੍ਰਫੁੱਲਤ ਕਰਨੀ ਹੈ, ਸਾਡੇ ਬੱਚਿਆਂ ਨੂੰ ਜੇ ਰੁਜ਼ਗਾਰ ਮਿਲਣਾ ਹੈ, ਜੇ ਆਹ ਮੁੱਦਾ ਲਾਉਣਾ ਵੀ ਸਾਡੇ ਵਿਦੇਸ਼ਾਂ 'ਚ ਬੱਚੇ ਨਾ ਜਾਣ ਬਾਹਰ, ਨਸ਼ਿਆਂ 'ਚ ਨਾ ਡੁੱਬਣ ਸਾਡੇ ਬੱਚੇ, ਇਹ ਔਰਤਾਂ ਵਾਲੇ ਪਾਸੋਂ ਸ਼ੁਰੂ ਹੋਊਗਾ।
ਹੂੰ
ਇਸ ਕਰਕੇ ਅਸੀਂ ਔਰਤਾਂ ਦੀ ਲਾਮਬੰਦੀ ਨੂੰ ਪਹਿਲ ਦੇ ਆਧਾਰ ਤੇ ਕਰਿਆ ਹੋਇਆ। ਤੇ ਸਾਡਾ ਲਗਭਗ ਐਂ ਵੀ ਹੁੰਦਾ, ਬਹੁਤ ਵੱਡੇ ਇਕੱਠਾਂ 'ਚ ਤੁਸੀਂ ਵੀ ਦੇਖਦੇ ਰਹਿੰਦੇ ਹੋ ਸਾਡੇ। ਦੇਖੋ, ਮੈਂ ਜੇ ਆਪਦੇ ਮੂੰਹ ਨਾਲ ਕਰਾਂ ਵਡਿਆਈ ਚੰਗੀ ਨਹੀਂ ਹੁੰਦੀ, ਕਿਉਂਕਿ ਗੁਰਬਾਣੀ 'ਚ ਵੀ ਲਿਖਿਆ, ਆਪਸ ਕੋ ਜੋ ਭਲਾ ਕਹਾਵੈ ਤਿਸੇ ਭਲਾਈ ਨਿਕਟ ਨਾ ਆਵੈ। ਜਿਹੜਾ ਆਪਦੇ ਆਪ ਨੂੰ ਭਲਾ ਕਹਿੰਦਾ ਨਾ, ਉਹਦੇ ਕਹਿੰਦੇ ਭਲਾਈ ਨੇੜੇ ਨਹੀਂ ਆਉਂਦੀ।
ਹੂੰ
ਸੋ ਮੈਨੂੰ ਮਤਲਬ ਇਸ ਕਰਕੇ ਕਹਿੰਦੇ ਨੂੰ ਸੰਗ ਆਉਂਦੀ ਹੈ, ਇਹ ਤੁਸੀਂ ਦੱਸ ਦਿਓ।
ਹੂੰ
ਇਸ ਕਰਕੇ ਸਾਡਾ ਇਹ ਪੂਰਾ ਏਮ ਬਣਾਇਆ ਹੋਇਆ, ਸਾਡਾ ਤਾਂ ਕੰਮ ਕੱਢਿਆ ਹੋਇਆ ਵੀ ਔਰਤਾਂ ਨੂੰ ਲਾਮਬੰਦ ਕਰਕੇ ਔਰਤਾਂ ਨੂੰ ਵੱਧ ਤੋਂ ਵੱਧ ਸੰਘਰਸ਼ਾਂ ਦੇ ਵਿੱਚ ਲੈਣਾ। ਅਸੀਂ ਜੇ ਦੋ ਜੀਆਂ ਨੇ ਜਾਣਾ ਹੈ, ਅਸੀਂ ਇਹ ਕਹਿੰਦੇ ਆ ਵੀ ਯਾਰ ਜੇ ਦੋ ਜੀਆਂ ਨੇ ਜਾਣਾ ਹੈ, ਪਹਿਲ ਕਿਹਨੂੰ ਦਿਓ ਤੁਸੀਂ? ਤੁਸੀਂ ਪਹਿਲ ਦਿਓ ਵੀ ਔਰਤ ਜਾਵੇ, ਫਿਰ ਬੰਦਾ ਘਰ ਸਾਂਭੇ।
ਹੂੰ
ਸਾਡੇ ਤਾਂ ਜਦੋਂ ਇੱਥੇ ਮੋਰਚਾ ਲੱਗਿਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਸਾਡੇ ਗੀਤ ਲਿਖੇ ਆ, ਜਥੇ ਔਰਤਾਂ ਦੇ ਪਿੰਡ ਪਿੰਡ ਚੱਲ ਪਏ, ਮਰਦਾਂ ਪਕਾਈਆਂ ਰੋਟੀਆਂ।
ਹੂੰ
ਸਾਡੇ ਘੋਲਾਂ ਦੇ ਵਿੱਚ ਮਰਦ ਰੋਟੀਆਂ ਪਕਾਉਂਦੇ ਆ, ਔਰਤਾਂ ਜਥੇ ਲੈ ਕੇ ਚੱਲਦੀਆਂ। ਔਰਤਾਂ ਨੂੰ ਬੈਠਿਆਂ ਨੂੰ ਵੀ ਨਹੀਂ, ਇਹ ਚੁੱਲ੍ਹੇ ਚੌਂਕੇ 'ਚ ਬਥੇਰਾ ਕਰ ਦਿੰਗਾ, ਇੱਥੇ ਤੁਸੀਂ ਰੋਟੀਆਂ ਪਕਾਓ।
ਹੂੰ
ਇਹਦੇ ਤੇ ਵੱਡੀ ਸਟੋਰੀ ਕਰੀ ਸੀ ਇੱਕ ਅੰਗਰੇਜ਼ੀ ਦੇ ਅਖਬਾਰ ਨੇ, ਆਹੀ ਛਤਰਾਂ ਲਾ ਕੇ ਉਹਨਾਂ ਦਿਨਾਂ ਦੇ ਵਿੱਚ। ਜੋ ਜਾਣੀ ਸਾਡੇ ਇਹ ਅਸੀਂ ਸਮਝਦੇ ਹਾਂ, ਅਸੀਂ ਇੱਧਰ ਨੂੰ ਚੱਲਦੇ ਹੋਏ ਹਾਂ, ਇਸੇ ਕਰਕੇ ਸਾਡੇ ਨਾਲ ਫਿਰ ਔਰਤਾਂ ਵੱਧ ਆ ਰਹੀਆਂ, ਅਸੀਂ ਤਰਜੀਹ ਦੇ ਰਹੇ ਹਾਂ। ਉਹ ਆਏ ਨਹੀਂ ਗੱਲ, ਦੂਜੀਆਂ ਜਥੇਬੰਦੀਆਂ ਵੀ ਲਾਉਂਦੀਆਂ ਜ਼ੋਰ, ਉਹਨਾਂ ਲਾਉਂਦੀਆਂ ਠੀਕ ਹੈ, ਇੰਨੇ ਜ਼ੋਰ ਨਾਲ ਉਹ ਹਜੇ ਨਹੀਂ ਇੱਧਰ ਨੂੰ ਪਏ। ਤੇ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਹੀ ਕਹਾਂਗੇ ਵੀ ਆਓ ਭਾ ਪਾਓ, ਇਸ ਵਰਗ ਨੂੰ ਵੀ ਆਪਾਂ ਨਾਲ ਲੈ ਕੇ ਚੱਲੀਏ।
ਇੱਕ ਉਗਰਾਹਾਂ ਜਥੇਬੰਦੀ ਦੇ ਵਿੱਚ ਵੱਡੀ ਗੱਲ ਇਹ ਆਉਂਦੀ ਹੈ ਸਾਹਮਣੇ ਉੱਭਰ ਕੇ ਕਿ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ ਉਗਰਾਹਾਂ ਜਥੇਬੰਦੀ ਦੇ ਨਾਲ ਚੱਲਦੀਆਂ ਨੇ, ਕਿਉਂ ਚੱਲਦੀਆਂ ਨੇ, ਕੀ ਕਾਰਨ ਆ? ਉਗਰਾਹਾਂ ਜਥੇਬੰਦੀ ਦੇ ਨਾਲ ਹੀ ਕਿਉਂ ਚੱਲਦੀਆਂ ਨੇ? ਹੋਰ ਜਥੇਬੰਦੀਆਂ ਵੀ ਹੈਗੀਆਂ ਨੇ, ਮਜ਼ਦੂਰ ਜਥੇਬੰਦੀਆਂ ਉਗਰਾਹਾਂ ਨਾਲ ਕਿਉਂ ਚੱਲਦੀਆਂ?
ਉਗਰਾਹਾਂ ਜਥੇਬੰਦੀ ਦਾ ਨਿਯਮ ਬਣਾਇਆ ਵੀ ਹਰ ਲੜਦੇ ਤਬਕੇ ਦੀ ਅਸੀਂ ਹਮਾਇਤ ਕਰਦੇ ਹਾਂ, ਤੇ ਮਜ਼ਦੂਰਾਂ ਨੂੰ ਤਾਂ ਅਸੀਂ ਆਪਦਾ ਇੱਕ ਸੱਜੀ ਬਾਂਹ ਸਮਝਦੇ ਹਾਂ। ਕਹਿਣਾ ਹੋਵੇ ਪਿੰਡਾਂ ਦੇ ਵਿੱਚ ਤਾਕਤ ਹੀ ਸਾਡੀ ਮਜ਼ਦੂਰਾਂ 'ਚ ਪਈ ਹੈ।
ਹੂੰ
ਪੰਜਾਬ ਸਰਕਾਰ ਦਾ ਅੰਕੜਾ ਹੈ ਵੀ ਤੇਤੀ ਪਰਸੈਂਟ ਵੱਡੇ ਛੋਟੇ ਮਿਲਾ ਕੇ ਤੇਤੀ ਪਰਸੈਂਟ ਮਜ਼ਦੂਰਾਂ ਦਾ ਹਿੱਸਾ ਹਰੇਕ ਪਿੰਡ 'ਚ ਹੈ।
ਬੇਜ਼ਮੀਨੇ ਆ, ਉਹ ਜਿਵੇਂ ਪਹਿਲੇ ਉਹ ਸਭ ਤੋਂ ਵੱਧ ਲਤਾੜੇ ਹੋਏ ਆ। ਜਿਹੜਾ ਵਰਗ ਸਭ ਤੋਂ ਵੱਧ ਲਤਾੜਿਆ ਹੋਇਆ ਉਹਦੇ ਨਾਲ ਲੜਾਕੂ ਤੰਤ ਗਾਂਹ ਹੁੰਦਾ ਹੋਊ। ਅਸੀਂ ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਵੀ ਆਪਦੇ ਮੰਗਾਂ ਮਸਲਿਆਂ ਤੇ ਲੜੋ, ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ, ਅਸੀਂ ਉਹਨਾਂ ਦੇ ਭਾਂਡੇ ਮਾਂਜਦੇ ਹਾਂ, ਅਸੀਂ ਉਹਨਾਂ ਦੇ ਚਾਹ ਦਾ ਪ੍ਰਬੰਧ ਕਰਦੇ ਹਾਂ, ਅਸੀਂ ਉਹਨਾਂ ਨੂੰ ਲਾਮਬੰਦ ਕਰਕੇ ਵੀ ਦਿੰਦੇ ਹਾਂ। ਇਸ ਕਰਕੇ ਸਾਡੇ ਨਾਲ ਅਸੀਂ ਹੋਰ ਵਰਗਾਂ ਨੂੰ ਵੀ ਆ ਠੇਕਾ ਮੁਲਾਜ਼ਮ ਜਦੋਂ ਲੜਦੇ ਅਸੀਂ ਉੱਥੇ ਵੀ ਜਾਂਦੇ ਹਾਂ, ਕੋਈ ਵਰਗ ਲੜਦਾ ਹੈ ਅਸੀਂ ਉਹਨਾਂ ਦੀ ਹਮਾਇਤ 'ਚ ਜਾਂਦੇ ਹੁੰਦੇ ਹਾਂ, ਕਿਉਂਕਿ ਇਹ ਜਥੇਬੰਦੀ ਖਾਸ ਕਰਕੇ ਬੀਕੇਯੂ ਏਕਤਾ ਉਗਰਾਹਾਂ ਦਾ ਵਿਸ਼ੇਸ਼ ਕੰਮ ਕੱਢਿਆ ਹੋਇਆ ਵੀ ਹਰੇਕ ਲੜਦੇ ਤਬਕੇ ਦੀ ਤੇ ਖਾਸ ਕਰਕੇ ਮਜ਼ਦੂਰਾਂ ਦੀ ਅਸੀਂ ਜ਼ੋਰਦਾਰ ਸਾਡੀ ਉਦਾਹਰਨ ਹੀ ਆ, ਉਹ ਸਾਰੀਆਂ ਜਥੇਬੰਦੀਆਂ ਨੇ ਉਦੋਂ ਜ਼ੋਰ ਪਾਇਆ। ਮੈਂ ਪਹਿਲਾਂ ਤੁਹਾਨੂੰ ਦੱਸਾਂ, ਇਹ ਜਦੋਂ ਪੰਦਰਾਂ ਦੇ ਵਿੱਚ ਨਰਮਾ ਘੋਲ ਲੜਿਆ ਸੀ, ਛੇ ਸੌ ਚੁਤਾਲੀ ਕਰੋੜ ਰੁਪਈਆ ਬਾਦਲ ਸਰਕਾਰ ਤੋਂ ਮਨਜ਼ੂਰ ਕਰਾ ਲਿਆ ਤੇ ਅਸੀਂ ਕਿਹਾ ਵੀ ਮਜ਼ਦੂਰਾਂ ਦੀ ਚੁਗਾਈ ਵੀ ਉੱਜੜ ਗਈ, ਇਹਨਾਂ ਨੂੰ ਵੀ ਉਜਾੜਾ ਭੱਤਾ ਮਿਲਣਾ ਚਾਹੀਦਾ, ਇਹਨਾਂ ਦਾ ਰੁਜ਼ਗਾਰ ਵੀ ਉਜੜਿਆ। ਉਦੋਂ ਕੰਨ ਨਹੀਂ ਧਰਦੇ ਸੀ ਬਾਦਲ ਸਾਹਿਬ, ਕਹਿੰਦੇ ਵੀ ਇਹਨਾਂ ਤਾਂ ਪੈਸੇ ਹੈ ਨਹੀਂ। ਸਾਡੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਐ ਕਿਹਾ ਵੀ ਸਾਡੇ ਵਾਲੇ ਕੱਟ ਕੇ ਦੇ ਦਿਓ ਇਹਨਾਂ ਦੇ। ਫੇਰ ਬਾਦਲ ਸਰਕਾਰ ਨੂੰ ਦੁਬਾਰੇ ਉਹਦਾ ਦਸ ਪਰਸੈਂਟ ਪਾਲਿਸੀ ਬਣਾਉਣੀ ਪਈ, ਚੌਂਹਠ ਕਰੋੜ ਰੁਪਈਆ ਉਹਨਾਂ ਵਾਸਤੇ ਵਿਸ਼ੇਸ਼ ਰੱਖਿਆ, ਦਸਵਾਂ ਹਿੱਸਾ ਵੀ ਸੌ ਚੋਂ ਦਸ ਰੁਪਈਏ ਮਜ਼ਦੂਰਾਂ ਨੂੰ ਵੀ ਮਿਲਣਗੇ। ਅਸੀਂ ਐਂ ਪਿਰਤਾਂ ਪਾਈਆਂ ਹੋਈਆਂ, ਇਸੇ ਕਰਕੇ ਸਾਨੂੰ ਮਜ਼ਦੂਰ ਵੀ ਚਾਹੁੰਦੇ ਆ ਤੇ ਅਸੀਂ ਵੀ ਮਜ਼ਦੂਰਾਂ ਨੂੰ ਚਾਹੁੰਦੇ ਆ। ਤੇ ਇਦੂ ਗਾਂਹ ਵਾਲਾ ਸਾਡੇ ਕੋਲੇ ਅੰਕੜਾ ਹੈਗਾ ਵੀ ਤੇਤੀ ਪਰਸੈਂਟ ਉਹ ਬੈਠੇ ਆ। ਅਸੀਂ ਸਾਡੀ ਜਥੇਬੰਦੀ ਨੇ ਪਿਛਲੇ ਦਿਨਾਂ ਦੇ ਵਿੱਚ ਇਹਦਾ ਸਰਵੇ ਕਰਾਇਆ ਸੀ, ਅਠਾਰਾਂ ਪਰਸੈਂਟ ਪੰਦਰਾਂ ਤੋਂ ਅਠਾਰਾਂ ਤੱਕ ਕਿਸਾਨ ਜ਼ਮੀਨਾਂ ਤੋਂ ਵਿਹਲੇ ਹੋ ਗਏ, ਅਠਾਰਾਂ ਉਹ ਪਾਲ ਗਏ, ਤੇਤੀ ਉਹ ਪਾਲ ਗਏ, ਇਕਵੰਜਾ ਬਵੰਜਾ ਪਰਸੈਂਟ ਆਬਾਦੀ ਤਾਂ ਸਾਡੀ ਪਿੰਡਾਂ ਦੇ ਵਿੱਚ ਆਹ ਤਾਕਤ ਪਈ ਹੈ ਜਿਨ੍ਹਾਂ ਕੋਲ ਜ਼ਮੀਨ ਤਾਂ ਹੈ ਹੀ ਨਹੀਂ, ਲੜਾਕੂ ਤੰਤ ਵੱਧ ਹੈਗਾ, ਅਸੀਂ ਕਿਉਂ ਨਾ ਲਵਾਂਗੇ ਉਹਨਾਂ ਨੂੰ?
ਹੂੰ ਹੂੰ ਹੂੰ
ਕਿਉਂਕਿ ਅਸੀਂ ਤਾਂ ਲੜਾਈ ਲੜਨਾ ਚਾਹੁੰਦੇ ਹਾਂ ਲੋਕਾਂ ਦੀ। ਇਸ ਕਰਕੇ ਅਸੀਂ ਮਜ਼ਦੂਰਾਂ ਨੂੰ ਜਦੋਂ ਪਹਿਲੇ ਦਾ ਹੱਥ ਦਿੰਦੇ ਹਾਂ, ਮਜ਼ਦੂਰ ਫਿਰ ਸਾਨੂੰ ਮੰਨਦੇ ਆ। ਇਸੇ ਕਰਕੇ ਸਾਡੇ ਬਹੁਤ ਸਾਰੇ ਤਵੇ ਵੀ ਲਾਉਂਦੇ ਆ ਬਹੁਤ ਉਹੋ ਜਿਹੇ ਲੋਕ ਵੀ ਇਹ ਤਾਂ ਮਜ਼ਦੂਰਾਂ ਨੂੰ ਚਮਲਾਉਂਦੇ ਆ, ਇਹ ਤਾਂ ਵਿਹੜੇ ਵਾਲੇ ਸਿਰ ਚੜ੍ਹ ਜਾਣਗੇ, ਇਹੋ ਜਿਹਾ ਕੁਛ ਵੀ ਸਾਨੂੰ ਸੁਣਨਾ ਪੈਂਦਾ।
ਹੂੰ ਹੂੰ
ਅਸੀਂ ਫਿਰ ਉਹਨਾਂ ਵੀਰਾਂ ਨੂੰ ਸਮਝਾਉਂਦੇ ਆ। ਇਹ ਵੀ ਮੈਂ ਬਾਬੇ ਨਾਨਕ ਦੀ ਗੱਲ ਕਹਾਂ, ਬਾਬੇ ਨੇ ਸਾਡੇ ਨੇ ਕਿਹਾ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੋ ਸਾਥ ਸੰਗ ਵੱਡਿਆ ਸੋ ਕਿਆ ਰੀਸ।
ਹੂੰ
ਇਹ ਸਾਡੇ ਬਾਬੇ ਨੇ ਕਿਹਾ ਹੋਇਆ ਹੈ ਵੀ ਅਸੀਂ ਤਾਂ ਨੀਵੇਂ ਪਾਸੇ ਖੜਨ ਵਾਲੇ ਆ ਯਾਰ, ਅਸੀਂ ਤਾਂ ਉਹਨਾਂ ਦੀ ਇਸ ਕਰਕੇ ਸਾਡੇ ਨਾਲ ਮਜ਼ਦੂਰਾਂ ਨੂੰ ਅਸੀਂ ਜਾਂਦੇ ਹਾਂ। ਅਸੀਂ ਸਾਡਾ ਕਾਜ ਕੱਢਿਆ ਹੋਇਆ ਵੀ ਉਹ ਸਾਡੇ ਸਮਝ ਆਉਂਦੇ ਆਉਂਦੇ ਅਸੀਂ ਜਾਵਾਂਗੇ ਹੁਣ ਭਾਵੇਂ ਅੱਡ ਖੇਤ ਮਜ਼ਦੂਰ ਆ ਤੇ ਇੱਧਰ ਕਿਸਾਨ ਆ, ਅਸੀਂ ਤਾਂ ਉਹਨਾਂ ਨੂੰ ਬੇਜ਼ਮੀਨੇ ਕਿਸਾਨ ਸਮਝਦੇ ਹਾਂ। ਹਜੇ ਇਹ ਉਹਨਾਂ ਸਿਆਸੀ ਲੋਕਾਂ ਦਾ ਪਾੜਾ ਪਾਇਆ ਹੋਇਆ ਵੀ ਆਹ ਕਿਸਾਨ ਆ ਮਜ਼ਦੂਰ ਹੈ, ਅਸੀਂ ਤਾਂ ਕਹਿੰਦੇ ਸਾਡਾ ਹਿੱਸਾ ਇਹ, ਅਸੀਂ ਤਾਂ ਇਸ ਰੂਪ 'ਚ ਚੱਲਦੇ ਹਾਂ। ਇਸ ਕਰਕੇ ਸਾਨੂੰ ਇੱਧਰ ਮਜ਼ਦੂਰਾਂ ਦੀ ਹਮਾਇਤ ਵੀ ਮਿਲਦੀ ਹੈ ਤੇ ਮਜ਼ਦੂਰਾਂ ਦੀ ਹਮਾਇਤ ਅਸੀਂ ਡਟਵੀਂ ਕਰਦੇ ਹਾਂ।
ਕਿਤੇ ਨਾ ਕਿਤੇ ਇਸ ਦਾ ਟਕਰਾਓ ਵੀ ਕਰਨਾ ਪੈਂਦਾ ਹੋਣਾ, ਸਾਹਮਣੇ ਵੀ ਆਉਂਦੀਆਂ ਹੋਣੀਆਂ ਸਮੱਸਿਆਵਾਂ, ਲੋਕ ਵੀ ਨਿਕਲ ਕੇ ਆਉਂਦੇ ਹੋਣੇ ਆ ਕਿ ਇਹਨਾਂ ਨੂੰ ਨਾਲ ਕੀ ਲਾਉਣਾ ਹੈਗਾ, ਇਹਨਾਂ ਤੋਂ ਕੀ ਲੈਣਾ ਹੈਗਾ, ਇਹਨਾਂ ਦੀ ਕਿੰਨੀ ਕੁ ਗਿਣਤੀ ਹੈ, ਇਹ ਕਿੱਥੋਂ ਧਰਨਿਆਂ ਦੇ ਵਿੱਚ ਆ ਜਾਣਗੇ।
ਇਹ ਕਹਿੰਦੇ ਹੀ ਹੈ, ਦੋਸ਼ ਲਾਉਂਦੇ ਹੀ ਅਗਲੇ, ਬਹੁਤ ਵੱਡੇ ਦੋਸ਼ ਲੱਗਦੇ ਆ ਇਹਦੇ ਤੇ, ਟਕਰਾਅ ਵੀ ਆ ਜਾਂਦੇ ਆ। ਦੇਖੋ ਤੁਸੀਂ ਕੁਲਦੀਪ, ਤੁਹਾਨੂੰ ਮੈਂ ਉਦਾਹਰਨ ਸੁਣਾਉਣਾ ਹੈ। ਕਦੇ ਹੁਣ ਇਹਨਾਂ ਵੇਲਿਆਂ ਦੇ ਵਿੱਚ ਜਦੋਂ ਕਾਰਪੋਰੇਟ ਘਰਾਣੇ ਕੋਈ ਤੇਲਾਂ ਦੇ ਭਾਅ ਵਧਾਉਂਦੇ ਆ, ਉਦੋਂ ਉਹਨਾਂ ਵਿਰੋਧ ਹੁੰਦਾ। ਜਦੇ ਕੋਈ ਖਾਦ ਦੇ ਰੇਟ ਵੱਧਦੇ ਆ, ਉਦੋਂ ਕੋਈ ਉਹਨਾਂ ਵਿਰੋਧ ਹੁੰਦਾ। ਸਾਡੀ ਫਸਲ ਦਾ ਭਾਅ ਡਾਊਨ ਕਰ ਦਿੰਦੇ ਆ, ਉਹਨਾਂ ਵਿਰੋਧ ਹੁੰਦਾ। ਜੇ ਮਜ਼ਦੂਰ ਦਿਹਾੜੀ ਦੇ ਦੋ ਪੈਸੇ ਵੱਧ ਮੰਗ ਲੈਣ, ਪਿੰਡਾਂ ਦੇ ਵਿੱਚ ਬਾਈਕਾਟ ਹੋ ਜਾਂਦੇ ਆ।
ਹੂੰ।
ਜਿਹੜੇ ਸਾਡੇ ਗੁਰੂ ਨੇ ਗੁਰਦੁਆਰੇ ਦੇ ਵਿੱਚ ਐ ਬਰਾਬਰਤਾ ਦਾ ਦਰਜਾ ਦਿੱਤਾ, ਉੱਥੋਂ ਹੋਕੇ ਵੱਜਦੇ ਆ ਵੀ ਇਹਨਾਂ ਦਾ ਬਾਈਕਾਟ ਕਰੋ, ਸਾਨੂੰ ਤਕਲੀਫ ਆਉਂਦੀ ਹੈ।
ਹੂੰ।
ਪਰ ਅਜੇ ਅਸੀਂ ਇਹ ਥੋੜੀ ਗਿਣਤੀ 'ਚ ਹੋਣ ਕਰਕੇ ਅਸੀਂ ਸੁਝਾਉਣ ਲੱਗੇ ਹੋਏ ਲੋਕਾਂ ਨੂੰ ਵੀ ਨਹੀਂ, ਲੜਾਈ ਇਹਨਾਂ ਨਾਲ ਨਹੀਂ ਬਣਦੀ, ਕਿਉਂਕਿ ਕੁਝ ਮਜ਼ਦੂਰ ਜਥੇਬੰਦੀਆਂ ਵੀ ਲੱਗੀਆਂ ਹੋਈਆਂ ਵੀ ਸਾਡੇ ਤਾਂ ਦੁਸ਼ਮਣ ਕਿਸਾਨ ਹੀ ਹੈ, ਪਹਿਲਾਂ ਇਹਨਾਂ ਨਾਲ ਟੱਕਰੋ।
ਹੂੰ। ਹੂੰ। ਹੂੰ।
ਤੇ ਕੁਝ ਕਿਸਾਨ ਜਥੇਬੰਦੀਆਂ ਵੀ ਹੈ ਵੀ ਨਾ ਯਾਰ, ਮਜ਼ਦੂਰਾਂ ਨਾਲ ਤਾਂ ਕੋਈ ਆਪਣਾ ਤਾਲੁਕ ਲਿੰਕ ਹੀ ਨਹੀਂ।
ਹੂੰ।
ਅਸੀਂ ਇਹ ਪਾੜਾ ਮੇਟਣ ਲੱਗੇ ਹੋਏ ਹਾਂ।
ਹੂੰ।
ਇਸ ਕਰਕੇ ਸਾਡਾ ਮਜ਼ਦੂਰਾਂ ਤੇ ਕਿਸਾਨਾਂ ਦੀ ਸਾਂਝ ਦਾ ਵੱਡਾ ਕੰਮ ਹੈ। ਅਸੀਂ ਕਹਿੰਦੇ ਹਾਂ ਵੀ ਜਿਹੜੇ ਉਹ ਹਾਕਮਾਂ ਨੇ ਜਾਣਬੁੱਝ ਕੇ ਲੁਟੇਰੇ ਲੋਕਾਂ ਨੇ ਸਾਡੀ ਖਾਈ ਡੂੰਘੀ ਕੀਤੀ ਹੋਈ ਹੈ, ਅਸੀਂ ਉਹ ਲੀਕ ਨੂੰ ਨੇੜੇ ਕਰ ਰਹੇ ਹਾਂ।
ਹੂੰ।